ਉਹ ਬੱਲੇ ਬੱਲੇ ਬੱਲੇ, ਸੇਲ ਲੱਗ ਗਈ ਮਾਵੀ ਦੀ ਹੱਟੀ ਤੇ। ਦੇਖੋ ਕਿੰਨਾ ਸੋਹਣਾ ਸੂਟ ਹੈ, ਸਿਰਫ ਚਾਰ ਸੌ ਨੜਿੰਨਵੇਂ ਚ, ਨਾਲ ਪਿਓਰ ਦਾ ਦੁਪੱਟਾ। ਪਿਓਰ ਕੈਂਬਰਿਕ ਕਾਟਨ ਦਾ ਸੂਟ ਹੈ, ਨਾਲ ਪਿਓਰ ਦਾ ਦੁਪੱਟਾ, ਸੌ ਪਰਸੈਂਟ ਪਿਓਰ ਦਾ ਦੁਪੱਟਾ। ਜੇ ਪਿਓਰ ਦਾ ਕਹਿੰਦੇ ਤਾਂ ਪਿਓਰ ਦਾ ਹੀ ਹੋਊਗਾ। ਸੌ ਪਰਸੈਂਟ ਪਿਓਰ ਕਾਟਨ ਦੇ ਸੂਟ ਹੈ ਸਿਰਫ ਚਾਰ ਸੌ ਨੜਿੰਨਵੇਂ ਚ। ਰੱਖੜੀ ਸੇਲ ਧਮਾਕਾ ਚ ਲੁੱਟ ਲਓ ਮੇਲਾ, ਆ ਜਾਓ ਮਾਵੀ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਸ਼ਹਿਰ। ਮਾਵੀ ਦੀ ਮਾਵੀ ਵਾਲਿਆਂ ਦੀ ਹੱਟੀ ਤੇ ਲੱਗੀ ਸੇਲ, ਆ ਲਓ, ਪਹੁੰਚੋ ਜਲਦੀ ਤੋਂ ਜਲਦੀ। ਸਿਰਫ ਚਾਰ ਸੌ ਨੜਿੰਨਵੇਂ ਚ ਕਰ ਦੋ ਆਪਣੀਆਂ ਭੈਣਾਂ ਨੂੰ ਗਿਫਟ ਸੂਟ। ਲਓ ਜੀ, ਪਿਓਰ ਕਾਟਨ ਦਾ ਸੂਟ ਹੈ, ਪਿਓਰ ਕਾਟਨ ਦਾ, ਪਿਓਰ ਦੁਪੱਟੇ ਨਾਲ। ਲੁੱਟ ਲੈ ਜੋ ਮੇਲਾ, ਆ ਜਾਓ, ਪਹੁੰਚੋ। ਆ ਲਓ ਬੀਬੀਆਂ ਲਈ ਲਾਈਟ ਕਲਰ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ, ਕਰੋ ਚੈੱਕ। ਚਾਰ ਸੌ ਨੜਿੰਨਵੇਂ ਚ ਮਾਵੀ ਦੀ ਹੱਟੀ ਤੁਹਾਡੀ ਆਪਣੀ ਹੱਟੀ ਆ, ਆ ਜਾਓ, ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਪਹੁੰਚੋ। ਰੱਖੜੀਆਂ ਤੱਕ ਸੇਲ ਚੱਲਣੀ ਆ ਜੀ। ਦੇਖੋ ਡਿਜ਼ਾਈਨ ਇੱਕ ਤੋਂ ਇੱਕ, ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਪਿਓਰ ਦੇ ਦੁਪੱਟੇ ਨਾਲ ਚਾਰ ਸੌ ਨੜਿੰਨਵੇਂ ਰੁਪਏ ਚ। ਕਰੋ ਚੈੱਕ, ਦੇਖੋ ਡਿਜ਼ਾਈਨ, ਰੰਗ ਕਿੰਨੇ ਸੋਹਣੇ ਸੋਹਣੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਜੇ ਫੋਲੋ ਨਹੀਂ ਕਰਿਆ ਤਾਂ ਫੋਲੋ ਕਰ ਲਓ, ਹੋਰ ਫਾਇਦੇ ਵਾਲੀਆਂ ਵੀਡੀਓ ਆਉਣੀਆਂ। ਰੱਖੜੀ ਤੱਕ ਧਮਾਕਾ ਸੇਲ, ਸਾਰੇ ਸੂਟ ਸਸਤੇ ਕਰਤੇ ਆਪਾਂ ਨੇ। ਢਾਈ ਸੌ ਤੋਂ ਕਢਾਈ ਵਾਲਾ ਸੂਟ ਆਪਣੇ ਕੋਲ ਸ਼ੁਰੂ ਹੋ ਜਾਂਦਾ। ਦੱਬ ਕੇ ਕਰ ਦਿਓ ਜੀ ਵੀਡੀਓ ਸ਼ੇਅਰ ਤੇ ਆ ਜਾਓ ਮਾਵੀ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਸ਼ਹਿਰ। ਧੰਨਵਾਦ ਜੀ।